ਵਾਹਿਗੁਰੂ ਸਾਹਿਬ ਜੀ। ਗਰਬ ਕਰਤ ਹੈ ਦੇਹ ਕੋ ਬਿਨਸੈ ਛਿਨ ਮੈ ਮੀਤ। ਜਹ ਪ੍ਰਾਨੀ ਹਰ ਜਸ ਕਹਿਓ, ਨਾਨਕ ਤਹ ਜਗ ਜੀਤ। ਗਰਬ ਕਰਤ ਹੈ ਦੇਹ ਕੋ ਬਿਨਸੈ ਛਿਨ ਮੈ ਮੀਤ। ਜਹ ਪ੍ਰਾਨੀ ਹਰ ਜਸ ਕਹਿਓ, ਨਾਨਕ ਤਹ ਜਗ ਜੀਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੇ, ਗੁਰੂ ਸਵਾਰੇ, ਗੁਰੂ ਰੂਪ ਸਾਧ ਸੰਗਤ ਜੀਓ। ਪਰਮ ਸਨਮਾਨਯੋਗ ਸਤਿਗੁਰੂ ਚਵਰ ਛਤਰ ਤਖਤਾਂ ਦੇ ਮਾਲਕ, ਹਾਜ਼ਰਾ ਹਜ਼ੂਰ, ਜ਼ਾਹਰਾ ਜ਼ਹੂਰ, ਸਰਬ ਕਲਾ ਭਰਪੂਰ, ਸਰਬ ਕਾਇਨਾਤ ਦੇ ਮਾਲਕ, ਲੋਕ ਪਰਲੋਕ ਦੇ ਸਹਾਇਕ, ਧੰਨ ਧੰਨ ਸਾਹਿਬ ਸਤਿਗੁਰੂ, ਧੰਨ ਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਹਜ਼ੂਰੀ ਵਿੱਚ, ਦਰਬਾਰ ਦੇ ਵਿੱਚ ਅੰਮ੍ਰਿਤ ਵੇਲੇ ਤੋਂ ਸਜ ਬੈਠੀ ਸਾਧ ਸੰਗਤ, ਵਡਭਾਗੀ ਜਨੋ, ਆਓ ਗੁਰੂ ਪਾਤਸ਼ਾਹ ਦੀ ਪਾਵਨ ਬਾਣੀ ਵਿਚਾਰ ਕਰੀਏ। ਧੰਨ ਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀ ਸੱਚੇ ਪਾਤਸ਼ਾਹ ਜੀ ਫਰਮਾਨ ਕਰਦੇ ਹਨ, 42ਵੇਂ ਸ਼ਲੋਕ ਦੇ ਅੰਦਰ, ਸ਼ਬਦ ਅੰਦਰ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ। ਗਰਬ ਕਰਤ ਹੈ ਦੇਹ ਕੋ ਬਿਨਸੈ ਛਿਨ ਮੈ ਮੀਤ, ਜਹ ਪ੍ਰਾਨੀ ਹਰ ਜਸ ਕਹਿਓ, ਨਾਨਕ ਤਿਹ ਜਗ ਜੀਤ। ਸਤਿਗੁਰੂ ਜੀ ਆਖਦੇ ਹਨ, ਹੇ ਮਿੱਤਰ, ਇਸ ਦੇਹੀ ਦਾ ਮਾਨ ਕਰਦਾ ਹੈ, ਇਹ ਛਿਨ ਵਿੱਚ ਹੀ ਨਾਸ ਹੋ ਜਾਂਦੀ ਹੈ। ਜਿਸ ਤੇ ਤੂੰ ਮਾਨ ਕਰਦਾ ਹੈ ਸਰੀਰ ਤੇ, ਤੇ ਮਹਾਰਾਜ ਕਹਿੰਦੇ ਹਨ, ਇਹ ਛਿਨ ਵਿੱਚ ਨਾਸ ਹੋ ਜਾਏਗਾ। ਹੇ ਨਾਨਕ, ਜਿਸ ਜੀਵ ਨੇ ਹਰੀ ਦੇ ਗੁਣ ਗਾਏ ਹਨ, ਉਸ ਨੇ ਸਮਝੋ ਸੰਸਾਰ ਨੂੰ ਜਿੱਤ ਲਿਆ ਹੈ। ਜਹ ਪ੍ਰਾਨੀ ਹਰ ਜਸ ਕਹਿਓ, ਨਾਨਕ ਤਿਹ ਜਗ ਜੀਤ। ਭਾਵ ਮਨੁੱਖਾ ਸਰੀਰ 84 ਲੱਖ ਜੂਨ ਜੀ ਜੂਨ ਵਿੱਚੋਂ ਉੱਤਮ ਹੈ। ਮਹਾਂਪੁਰਖਾਂ ਨੇ ਇਸ ਨੂੰ 84 ਦਾ ਸਰਦਾਰ ਕਿਹਾ ਹੈ। ਰੱਬੀ ਰਸ ਇਸ ਦੇਹੀ ਦੇ ਆਸਰੇ ਹੀ ਮਾਣਿਆ ਜਾ ਸਕਦਾ ਹੈ। ਇਸ ਲਈ ਇਕੱਲੀ ਆਤਮਾ ਨਾ ਹੀ ਕੰਮ ਰਸ ਮਾਣ ਸਕਦੀ ਹੈ, ਨਾ ਹੀ ਨਾਮ ਰਸ।
ਦਰਸ਼ਨਾਂ ਦੇ ਰਸ ਲਈ ਅੱਖਾਂ ਬਹੁਤ ਜ਼ਰੂਰੀ ਹਨ। ਸੇਵਾ ਦੇ ਰਸ ਲਈ ਹੱਥ ਲਾਜ਼ਮੀ ਹਨ। ਪਰਮਾਤਮਾ ਦੇ ਰਸ ਲਈ ਚਰਨ ਜ਼ਰੂਰੀ ਹਨ। ਬਾਣੀ ਪੜ੍ਹਨ ਅਤੇ ਸੁਣਨ ਦੇ ਲਈ ਸਰੀਰ ਜ਼ਰੂਰੀ ਹੈ। ਇਸ ਲਈ ਪਰਮਾਤਮਾ ਜੀ ਨੇ ਹਰ ਚੀਜ਼ ਮਨੁੱਖ ਨੂੰ ਪਰ ਫਿੱਟ ਕੀਤਾ ਹੋਇਆ ਹੈ। ਕੁਝ ਅੱਖਰ ਐਸੇ ਹਨ ਜਿਨ੍ਹਾਂ ਨੂੰ ਤਾਲਵੀਂ ਕਹਿੰਦੇ ਹਾਂ, ਕੁਝ ਦੰਤਵੀਂ ਹਨ, ਕੁਝ ਓਸ਼ਟੀ ਹਨ, ਕੁਝ ਅਠਵੀਂ ਹਨ, ਕੁਝ ਕਠਮੀ ਹਨ। ਜੇ ਕੰਠ ਹੀ ਨਾ ਹੋਵੇ, ਤਾਲੂ ਹੀ ਨਾ ਹੋਵੇ, ਦੰਦ ਵੀ ਨਾ ਹੋਣ, ਉਹਨਾਂ ਅੱਖਰਾਂ ਦਾ ਉਚਾਰਨ ਕਿਵੇਂ ਕਰ ਸਕੇਗਾ? ਕੋਈ ਵੀ ਅੱਖਰਾਂ ਦਾ ਉਚਾਰਨ ਨਹੀਂ ਕਰ ਸਕੇਗਾ, ਬੋਲ ਨਹੀਂ ਸਕੇਗਾ। ਪਰਮਾਤਮਾ ਜੀ ਨੇ ਦੰਦ ਵੀ ਬਖਸ਼ੇ ਹਨ, ਅੱਖਾਂ ਵੀ ਬਖਸ਼ੇ ਹਨ। ਫਿਰ ਪਾਤਸ਼ਾਹ ਜੀ ਨੇ ਸਰੀਰ ਦੇ ਵਿੱਚ ਜੋ ਮੂੰਹ ਦੇ ਵਿੱਚ ਕੰਠ ਭਾਵ ਗਲਾ, ਤਾਲੂ ਹੀ ਹੈ। ਭਾਵ ਜੇ ਉੱਪਰਲੇ ਪਾਸੇ ਤਾਲੂ ਨਾ ਹੋਵੇ, ਸਹੀ ਅੱਖਰਾਂ ਦੇ ਵਿੱਚ ਬੋਲ ਨਹੀਂ ਸਕਦਾ। ਦੰਦ ਨਾ ਹੋਣ ਪਰ ਬੋਲ ਨਹੀਂ ਸਕਦਾ, ਅੱਖਾਂ ਨਾ ਹੋਣ ਵੇਖ ਨਹੀਂ ਸਕਦਾ। ਇਸ ਲਈ ਪਰਮਾਤਮਾ ਜੀ ਨੇ ਜਿਸ ਮਨੁੱਖ ਨੂੰ ਸਭ ਕੁਝ ਪਰ ਫਿੱਟ ਕੀਤਾ ਹੋਇਆ ਹੈ, ਕਰਮ ਚੰਗੇ ਹਨ, ਉਹ ਪਰਮਾਤਮਾ ਦਾ ਗੁਣ ਗਾਵੇ, ਉਹ ਵਿਸਾਰੇ ਨਾ। ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੁ ਆਖੇ। ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਮਨੁੱਖਾ ਸਰੀਰ ਵਿੱਚ ਪਰਮਾਤਮਾ ਨੇ ਬੜੀਆਂ ਸ਼ਕਤੀਆਂ ਟਿਕਾਈਆਂ ਹਨ ਪਿਆਰਿਓ। ਉਹਨਾਂ ਬਰਕਤਾਂ ਦੇ ਸਹਾਰੇ ਇਹ ਜੀਵ ਪਰਮਾਤਮਾ ਤੱਕ ਵੀ ਪੁੱਜ ਸਕਦਾ ਹੈ। ਉਹਨਾਂ ਬਰਕਤਾਂ ਦੀ ਦੁਰਵਰਤੋਂ ਕਰਕੇ ਇਹ ਆਪਣਾ ਵਿਨਾਸ਼ ਵੀ ਕਰ ਸਕਦਾ ਹੈ। ਉਹਨਾਂ ਬਰਕਤਾਂ ਦੀ ਵਸਤੂਆਂ ਦੀ ਸਹੀ ਵਰਤੋਂ ਤਾਂ ਇਹ ਹੈ ਕਿ ਉਹਨਾਂ ਦੀ ਵਰਤੋਂ ਕਰੇ ਪਰਮਾਤਮਾ ਤੱਕ ਪੁੱਜਣ ਦੇ ਲਈ। ਜਾਂ ਤਾਂ ਇਹ ਉਹਨਾਂ ਬਰਕਤਾਂ ਨਾਲ ਉਸ ਤੋਂ ਦੂਰ ਹੋ ਸਕਦਾ ਹੈ, ਜਾਂ ਫਿਰ ਉਸ ਪਰਮਾਤਮਾ ਦੀ ਬਰਕਤਾਂ ਦਾ ਸਦਕਾ ਵਰਤਦਾ ਹੀ ਸਿਰਫ ਉਹਨਾਂ ਦਾ ਗੁਮਾਨ ਹੋ ਸਕਦਾ ਹੈ। ਭਾਈ ਨੰਦ ਲਾਲ ਜੀ ਕਹਿੰਦੇ ਹਨ, ਵੇਖ ਤੈਨੂੰ ਉਸ ਪਰਮਾਤਮਾ ਨੇ ਖਾਕ ਦੀ ਮੁੱਠ ਚੋਂ ਤੈਨੂੰ ਬਣਾਇਆ ਹੈ। ਇੱਕ ਮਿੱਟੀ ਦੇ ਮੁੱਠ ਵਿੱਚ ਤੈਨੂੰ ਬਣਾਇਆ ਹੈ ਪਰਮਾਤਮਾ ਨੇ। ਇਸ ਖਾਕ ਦਾ ਗੁਮਾਨ ਕਿਉਂ ਕਰਦਾ ਹੈ? ਇਸ ਰਾਖ ਦਾ ਗੁਮਾਨ ਕਿਉਂ ਕਰਦਾ? ਇੱਕ ਦਿਨ ਤੂੰ ਰਾਖ ਹੋ ਜਾਏਗਾ। ਉਸ ਦੀ ਕਲਾ ਦਾ ਸ਼ੁਕਰਾਨਾ ਕਰ ਜਿਸ ਨੇ ਤੇਰੇ ਤੇ ਕਲਾ ਪਾਈ ਹੈ। ਤੇਰੀ ਸਭ ਤੋਂ ਬੁਰੀ ਆਦਤ ਹੈ ਹੰਕਾਰ ਕਰਨਾ। ਇਹ ਹੰਕਾਰ ਛੱਡ ਦੇ। ਇਸ ਲਈ ਖੁਦ ਪਰਸਤੀ ਖਸਲਤੇ ਨਾ ਪਾਕੇ ਤੋਂ, ਜਾਂ ਗੁਜ਼ਰ ਕਰਦਾ ਹੈ ਥਾਪ ਸਤੇ ਖਾਕੇ ਓ। ਖੁਦ ਪਰਸਤੀ ਕਾਰੇ ਨਾਦਾ ਆਮਦ ਹੈ, ਹਕ ਪਰਸਤੀ ਜਾਤੇ ਏਮਾ ਆਮਦ ਹੈ। ਭਾਵ ਹੰਕਾਰ ਨਾ ਦਾ ਨਾ ਕਿਤੇ ਕੰਮ ਆ ਸਕਦਾ ਹੈ। ਇਸ ਲਈ ਹੰਕਾਰ ਨਹੀਂ ਕਰਨਾ। ਭਾਵ ਹੰਕਾਰ ਨਾਦਾਨਾਂ ਦਾ ਕੰਮ ਹੈ। ਖੁਦਾ ਪ੍ਰਸਤ ਹੋਣਾ ਧਰਮੀਆਂ ਦਾ ਕੰਮ ਹੈ। ਹਉਮੈ ਇੰਨੀ ਨਿਕੰਮੀ ਹੈ ਕਿ ਜਿਸ ਚੀਜ਼ ਨਾਲ ਜੁੜ ਜਾਏ, ਉਸ ਨੂੰ ਵੀ ਇਹ ਨਿਕੰਮੀ ਬਣਾ ਦਿੰਦੀ ਹੈ। ਜਿਵੇਂ ਘੁਣ ਕਿਸੇ ਕੰਮ ਨਹੀਂ, ਜਿਵੇਂ ਕਿਸੇ ਨੂੰ ਘੁਣ ਲੱਗ ਗਏ, ਉਹ ਕਿਸੇ ਕੰਮ ਨਹੀਂ ਆਉਂਦਾ। ਜਿਸ ਸ਼ਤੀਰ ਵਾਲੇ ਨੂੰ ਘੁਣ ਲੱਗ ਜਾਏ, ਉਸ ਨੂੰ ਵੀ ਇਹ ਨਿਕੰਮਾ ਕਰ ਦਿੰਦਾ ਹੈ। ਬਿਮਾਰੀਆਂ ਤਾਂ ਸਰੀਰ ਨਿਕੰਮਾ ਕਰਦੀਆਂ ਹਨ। ਜਦੋਂ ਸਰੀਰ ਨੂੰ ਕੋਈ ਨਾ ਕੋਈ ਬਿਮਾਰੀ ਲੱਗ ਜੇ, ਸਰੀਰ ਨਿਕੰਮਾ ਹੋ ਗਿਆ। ਇਹ ਵੀ ਇੱਕ ਘੁਣ ਹੈ। ਬਿਮਾਰੀ ਵੀ ਸਰੀਰ ਨੂੰ ਖਾ ਜਾਣਾ ਘੁਣ ਹੈ, ਅੰਦਰੋਂ ਅੰਦਰੋਂ ਖਾ ਜਾਣਾ। ਇਸ ਲਈ ਗੁਰੂ ਦੇ ਪਿਆਰਿਓ, ਜਿਵੇਂ ਲੱਕੜ ਨੂੰ ਘੁਣ ਲੱਗ ਜੇ, ਲੱਕੜ ਬਰਬਾਦ ਹੈ। ਸਰੀਰ ਨੂੰ ਕੋਈ ਬਿਮਾਰੀ ਲੱਗ ਜੇ, ਸਰੀਰ ਬਰਬਾਦ ਹੈ। ਇਹਨਾਂ ਦਾ ਸਤਿਗੁਰੂ ਜੀ ਕਿਰਪਾ ਕਰਕੇ ਸਾਨੂੰ ਸਮਝਾਉਂਦੇ ਹਨ, ਹੰਕਾਰ ਵੀ ਸਰੀਰ ਨੂੰ ਨਿਕੰਮਾ ਕਰਦਾ ਹੈ। ਇਹਨਾਂ ਦਾ ਤਾਂ ਜ਼ਰੂਰ ਕਰਦਾ ਹੈ ਕਿ ਹੰਕਾਰੀ ਨਾਮ ਤੋਂ ਬਿਹੂਣਾ ਹੀ ਰਹਿ ਜਾਂਦਾ ਹੈ, ਨਾਮ ਨਾਲ ਨਹੀਂ ਜੁੜ ਸਕਦਾ ਉਹ। ਹੰਕਾਰ ਤੋਂ ਹੀ ਇਹ ਅੰਗਾਂ ਪੈਦਾ ਹੁੰਦੀਆਂ ਹਨ। ਜਿਹੜੇ ਸਾਰੇ ਸਰੀਰ ਦੇ ਅੰਗ ਬਣੇ ਨੇ, ਇਹ ਨਾਮ ਕਰਕੇ ਬਣੇ ਨੇ। ਜਿੰਨਾ ਨਾਮ ਜਪਿਆ ਸੀ, ਨਾਮ ਕਰਕੇ ਸਾਨੂੰ ਪੂਰੇ ਪੂਰੇ ਅੰਗ ਮਿਲੇ ਹਨ। ਜੋ ਸਰੀਰ ਗਾਲ ਦਿੰਦੀਆਂ ਹਨ, ਪਰ ਨਾਮ ਨਹੀਂ ਜਪਿਆ ਤਾਂ ਸਰੀਰ ਗਲ ਜਾਂਦੀਆਂ ਹਨ, ਗਰਭ ਵਿੱਚ ਹੀ ਸਰੀਰ ਗਲ ਜਾਂਦੇ ਨੇ। ਅੰਤ ਇਹ ਸਰੀਰ ਖਾਕ ਦੀ ਢੇਰੀ ਹੋ ਜਾਂਦਾ ਹੈ। ਸਰੀਰ ਨੂੰ ਸਫਲ ਕਰਨ ਦੇ ਲਈ ਬਾਣੀ ਵਿੱਚ ਉਪਦੇਸ਼ ਹੈ ਪਾਤਸ਼ਾਹ ਜੀ ਦਾ, ਏ ਸਰੀਰਾ ਮੇਰਿਆ, ਹਰ ਤੁਮ ਮੈ ਜੋਤ ਰਖੀ, ਤਾ ਤੂੰ ਜਗ ਮੈਂ ਆਇਆ, ਫਿਰ ਤੂੰ ਇਸ ਜਗਤ ਵਿੱਚ ਆਇਆ। ਜੇ ਪਰਮਾਤਮਾ ਤੇਰੇ ਅੰਦਰ ਜੋਤ ਨਾ ਟਿਕਾਉਂਦਾ, ਤੂੰ ਇਸ ਜਗਤ ਵਿੱਚ ਨਹੀਂ ਸੀ ਆਉਣਾ। ਸਰੀਰ ਸਰੀਰ ਬਣ ਕੇ ਰਹਿ ਜਾਂਦਾ, ਤੈਨੂੰ ਕੁਛ ਸੂਝ ਬੂਝ ਨਹੀਂ ਸੀ ਰਹਿਣੀ, ਕੁਛ ਸਮਝ ਨਹੀਂ ਸੀ ਪੈਣੀ, ਕੱਲਾ ਸਰੀਰ ਹੀ ਚੱਕੀ ਫਿਰਦਾ। ਇਸ ਲਈ ਏ ਸਰੀਰਾ ਮੇਰਿਆ, ਹਰ ਤੁਮ ਮੈਂ ਜੋਤ ਰਖੀ, ਤਾ ਤੂੰ ਜਗ ਮੈਂ ਆਇਆ। ਏ ਸਰੀਰਾ ਮੇਰਿਆ, ਇਸ ਜਗ ਮੈਂ ਆਏ ਕੈ, ਕਿਆ ਤੁਧ ਕਰਮ ਕਮਾਇਆ। ਇਹਦਾ ਵੀ ਫਿਰ ਸਵਾਲ ਪੁੱਛਿਆ ਗਿਆ, ਤੂੰ ਸੰਸਾਰ ਵਿੱਚ ਆ ਕੇ ਕੀ ਕੀਤਾ ਹੈ, ਕੀ ਕਰ ਰਿਹਾ ਹੈ? ਇਹਦਾ ਸਵਾਲ ਪਰਮਾਤਮਾ ਪੁੱਛ ਰਿਹਾ ਹੈ, ਜਵਾਬ ਮੰਗ ਰਿਹਾ ਹੈ। ਕੋਈ ਜਵਾਬ ਨਹੀਂ। ਜਿਸ ਕੋਲ ਜਵਾਬ ਹੈ, ਹੇ ਪਰਮਾਤਮਾ, ਤੇਰੇ ਬਖਸ਼ਿਸ਼ ਦੇ ਨਾਲ ਮੈਂ ਨਾਮ ਜਪ ਰਿਹਾ ਹਾਂ, ਤੇਰੀ ਬਖਸ਼ਿਸ਼ ਨਾਲ ਮੈਂ ਸੇਵਾ ਕਰ ਰਿਹਾ ਹਾਂ, ਤੇਰੀ ਬਖਸ਼ਿਸ਼ ਨਾਲ ਤੁਰ ਫਿਰ ਰਿਹਾ ਹਾਂ, ਤੇਰੀ ਬਖਸ਼ਿਸ਼ ਦੇ ਨਾਲ ਖਾ ਪੀ ਰਿਹਾ ਹਾਂ, ਬੜਾ ਸੋਹਣਾ ਗੁਜ਼ਾਰਾ ਤੂੰ ਕਰਾ ਰਿਹਾ ਹੈ, ਤੇਰਾ ਧੰਨਵਾਦ ਹੈ। ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨ ਕੋਈ। ਉਸ ਤੋਂ ਬਿਨਾਂ ਮੈਂ ਹੋਰ ਕਿਸੇ ਨੂੰ ਨਹੀਂ ਚਾਹੁੰਦਾ, ਹੋਰ ਕਿਸੇ ਨੂੰ ਮੈਂ ਨਹੀਂ ਮੰਨਦਾ। ਇਸ ਲਈ ਤੇਰੀ ਵਡਿਆਈ ਵੱਡੀ ਹੈ। आदमी का जिस्म क्या है, आदमी का जिस्म क्या है, जिस पे सदा है जहां। एक मिट्टी की इमारत, एक मिट्टी का मकान। चूना गारा खून इसका, ईंटें इसकी हड्डियां। चंद सांसों पर खड़ा है ये शरीर, ये खाली असामा। मौत की पुरजोर आंधी इससे जब टकराएगी, देख लेना ये इमारत एक दिन टूट कर गिर जाएगी। ਇਸ ਲਈ, ਪਰ ਇਹ ਗੱਲਾਂ ਇਸ ਲਈ ਨਹੀਂ ਕਿ ਇਹ ਬਿਲਕੁਲ ਬੇਅਰਥ ਹੈ। ਇਸ ਨੂੰ ਬਿਰਥਾ ਵੀ ਇਸ ਲਈ ਕਿਹਾ ਹੈ ਕਿ ਇਸ ਵਿੱਚੋਂ ਜੋ ਸਕਾਰਥ ਹੈ, ਸਕਾਰਥ ਹੈ ਪ੍ਰਗਟ ਹੋ ਸਕੇ। ਜੋ ਦੇਹ ਨੂੰ ਖੋਜਦੇ ਹਨ, ਉਹਨਾਂ ਨੂੰ ਪਰਮਾਤਮਾ ਲੱਭ ਜਾਂਦਾ ਹੈ। ਜੋ ਖੋਜਦੇ ਨਹੀਂ, ਸਿਰਫ ਹੰਕਾਰ ਹੀ ਕਰਦੇ ਹਨ, ਉਹ ਅੰਤ ਖਾਕ ਹੋ ਜਾਂਦੇ ਹਨ। ਇਹੋ ਸਰੀਰ ਸਭ ਧਰਮ ਹੈ, ਜਿਸ ਅੰਦਰ ਸੱਚੇ ਕੀ ਵਿੱਚ ਜੋਤ। ਗੋਹ ਜੋ ਰਤਨ ਵਿੱਚ ਲੁਕ ਰਹੇ, ਕੋਈ ਗੁਰਮੁਖ ਸੇਵਕ ਕੱਢੈ ਖੋਤ। ਕੋਈ ਗੁਰੂ ਦਾ ਪਿਆਰਾ, ਕੋਈ ਰੱਬ ਦਾ ਪਿਆਰਾ ਹੀ ਖੋਜ ਕੇ, ਲੱਭ ਕੇ ਉਸ ਘਰ ਤਾਈਂ ਪਹੁੰਚ ਸਕਦਾ ਹੈ।